ਢਾਈ ਦਿਨ ਦੀ, ਆ ਢਾਈ ਦਿਨ ਦੀ ਪਰੋਣੀ ਇੱਥੇ ਤੂੰ, ਐਵੇਂ ਨਾ ਜਿੰਦੇ ਹਮਾਨ ਕਰੀ।
ਆ ਦੇਖੋ, ਇਹ ਬਾਂਹ ਤੇ ਲਿਖਿਆ ਹੋਇਆ, ਰਾਸ਼ਟਰਪਤੀ ਤੋਂ ਸਨਮਾਨਿਤ, ਪ੍ਰਧਾਨ ਮੰਤਰੀ ਤੋਂ ਸਨਮਾਨ, ਤੇ ਬਕਾਇਦਾ ਜਿਹੜਾ ਹੈ ਇਹਨਾਂ ਨੇ ਆਪਣੀ ਬਾਂਹ ਤੇ ਲਿਖਵਾ ਕੇ ਰੱਖਿਆ।
ਸਮਾਨ ਸਮਾਨ ਹਾਂਜੀ। ਮੈਂ ਬਾਂਹ ਉੱਚੀ ਕਰਕੇ ਆਪਦੇ ਬਾਪ ਡਰ ਕੇ ਕਹਿੰਦਾ, ਮੈਂ ਹੰਕਾਰ ਨੂੰ ਮਾਰ ਲਿਆ, ਮੈਂ ਪੈਸੇ ਨੂੰ ਮਾਰ ਲਿਆ, ਮੈਂ ਜਨਾਨੀ ਨੂੰ ਮਾਰ ਲਿਆ, ਮੈਂ ਹਰ ਚੀਜ਼ ਨੂੰ ਮਾਰ ਲਿਆ, ਮੈਂ ਆਪਣੇ ਆਪ ਨੂੰ ਮਾਰ ਲਿਆ।
ਹੂੰ ਹੂੰ ਤੁਸੀਂ ਜੌਬ ਕਰਦੇ ਸੀ, ਜੌਬ ਤੋਂ ਬਾਅਦ ਰਿਟਾਇਰ ਹੋ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਰਿਟਾਇਰ ਹੋਣ ਤੋਂ ਬਾਅਦ ਇਹ ਕਿਵੇਂ ਸੋਚਿਆ ਕਿ ਮੈਨੂੰ ਆਹ ਸੇਵਾ ਕਰਨੀ ਚਾਹੀਦੀ ਹੈ?
ਚਮਕੀਲਾ ਜੀ ਤੇ ਅਮਰਜੋਤ ਜੀ ਇਹੋ ਜਿਹੇ ਕਲਾਕਾਰ ਨਾ ਹੀ ਹੋਣਗੇ ਤੇ ਨਾ ਹੀ ਆ ਸਕਦੇ।
ਹੂੰ
ਉਹ ਜਦੋਂ ਐਡੀ ਵੱਡੀ ਕਾਂਡ ਹੋ ਜਾਈ, ਉਹ ਬੰਦੇ ਦੇ ਪੱਲੇ ਕੁਛ ਨਹੀਂ ਰਹਿੰਦਾ ਜੀ, ਬੰਦਾ ਦਿਲ ਟੁੱਟ ਜਾਂਦਾ ਜੀ।
ਹੂੰ
ਮੈਨੂੰ ਹੁਣ ਵੀ ਹੈ ਜੀ, ਮੈਨੂੰ ਮੁੰਡਾ ਨਹੀਂ ਚੰਗਾ ਲੱਗਦਾ, ਕੁੜੀ ਨਹੀਂ ਚੰਗੀ ਲੱਗਦੀ, ਮੈਨੂੰ ਹੁਣ ਕੋਈ ਵੀ ਨਹੀਂ ਚੰਗਾ ਲੱਗਦਾ, ਪਰ ਉਹ ਪਰਮਾਤਮਾ ਤੋਂ ਬਗੈਰ।
ਇਹ ਇੰਟਰਨੈਟ ਵਾਲਾ ਮੋਬਾਈਲ ਨਹੀਂ ਲਿਆ, ਵੱਡਾ ਮੋਬਾਈਲ?
ਨਹੀਂ, ਮੈਂ ਕੀ ਕਰਨਾ ਪੁੱਤ, ਮੈਂ ਕੀ ਕਰਨਾ ਪੁੱਤ, ਮੋਬਾਈਲ ਕੀ ਕਰਨੇ ਆ, ਪੈਸੇ ਕੀ ਕਰਨੇ ਆ, ਕੁਛ ਨਹੀਂ, ਮੈਨੂੰ ਤਾਂ ਕੁਛ ਨਹੀਂ ਚਾਹੀਦਾ।
ਹੂੰ ਅਮਰ ਸਿੰਘ ਚਮਕੀਲਾ ਹੋਰਾਂ ਤੇ ਫਿਲਮ ਬਣੀ, ਦਲਜੀਤ ਹੋਰਾਂ ਨੇ ਉਹਦੇ ਵਿੱਚ ਐਕਟ ਕੀਤਾ।
ਅੱਜ ਹਾਂਜੀ ਦੇਖੀਏ, ਮੈਂ ਕੇਸ ਵੀ ਕੀਤਾ ਹੈ ਜੀ।
ਦੇਖੀ ਫਿਲਮ ਤੁਸੀਂ? ਕਿਉਂ? ਉਹ ਕਹਿੰਦੇ ਸਾਨੂੰ ਪਤਾ ਨਹੀਂ ਸੀ ਕਿ ਸਾਡੇ ਬਾਪ ਨਾਲ ਇਹ ਕੁਝ ਹੋਇਆ। ਉਹਨਾਂ ਨੇ ਇੱਕ ਦੋ ਵਾਰ ਕਿਹਾ ਕਿ ਸਾਨੂੰ ਬਹੁਤ ਬਾਅਦ ਚ ਪਤਾ ਲੱਗਾ ਕਿ ਸਾਡੇ ਪਿਤਾ ਨਾਲ ਇਹ ਕੁਝ ਹੋਇਆ।
ਜਿਹੜਾ ਪਰਿਵਾਰ ਹੁੰਦਾ ਨਾ, ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਚਮਕੀਲਾ ਇੱਕ ਸਟਾਰ ਹੈ, ਉਹਨਾਂ ਨੂੰ ਉਹ ਮਾਮੂਲੀ ਜਿਹਾ ਲੈਂਦੇ ਸੀ।
ਜਿਹੜਾ ਕੁਝ ਲੋਕਾਂ ਨੇ ਸੋਚਿਆ ਚਮਕੀਲਾ ਜੀ ਬਾਰੇ, ਤੁਹਾਨੂੰ ਲੱਗਦਾ ਉਹ ਗਲਤ ਸੀ?
ਉਹ
ਜ਼ਿੰਦਗੀ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਜ਼ਿੰਦਗੀ ਕੀ ਹੈ? ਭਟਕਣਾ ਬਹੁਤ ਹੈ ਲੋਕਾਂ ਦੇ ਵਿੱਚ, ਪੈਸਾ ਕਮਾ ਲਓ, ਕੋਠੀਆਂ ਕਾਰਾਂ ਬਣਾਓ, ਸੁੱਖ ਸੁਵਿਧਾਵਾਂ ਲਓ, ਤੁਹਾਡੇ ਮੁਤਾਬਕ ਜ਼ਿੰਦਗੀ ਕੀ ਹੈ?
ਜੇ ਤੁਸੀਂ ਤੰਦਰੁਸਤ ਹੈ ਨਾ ਜੀ, ਤੁਹਾਡੀ ਸਾਰੀ ਗੇਮ ਹੈ। ਜੇ ਤੁਸੀਂ ਤੰਦਰੁਸਤ ਨਹੀਂ ਤਾਂ ਤੁਸੀਂ ਕੋਈ ਤੁਹਾਡੀ ਗੇਮ ਨਹੀਂ।
ਇਹ ਤੁਸੀਂ ਲਿਖਵਾਇਆ ਭਲਾ?
ਇਹਨਾਂ ਨੇ ਲਿਖਾਇਆ ਜੀ, ਇਹਨਾਂ ਨੇ ਲਿਖਾਇਆ, ਇਹਨਾਂ ਨੇ ਲਿਖਾਇਆ ਜੀ ਸਾਰੇ ਸ਼ਹਿਰ 'ਚ।
ਬੂਟਿਆਂ ਨੂੰ ਨਾ ਛੇੜੋ, ਬੂਟੇ ਗੱਪੀ ਨੂੰ ਛੇੜੋ। ਤੁਸੀਂ ਗੁੱਸੇ ਨਹੀਂ ਹੋਏ ਫਿਰ ਇਹਨਾਂ ਨਾਲ?
ਨਹੀਂ ਨਹੀਂ, ਉਹ ਡੀਸੀ ਸਾਹਿਬ ਨੇ ਇਹ ਵੇਖ ਕੇ ਫਿਰ ਡੀਸੀ ਸਾਹਿਬ ਨੇ ਬੁਲਾ ਲਿਆ ਮੈਨੂੰ ਜੀ, ਤੇ ਉਹ ਕਹਿੰਦੇ ਸਾਰੇ ਸ਼ਹਿਰ 'ਚ ਲਿਖਾਓ।
ਹਾਂ। <laughs> ਅੱਛਾ, ਫਿਰ ਸ਼ਾਇਦ ਸਾਰੇ ਸ਼ਹਿਰ ਚ ਲਗਵਾਇਆ।
ਹਾਂਜੀ, ਸ਼ਹਿਰ 'ਚ ਲਿਖਿਆ ਸਾਰੇ।
ਤਾਂ ਬੂਟਾ ਜੀ ਮੇਰੇ ਨਾਲ ਹੈ, ਲੋਕ ਪਿਆਰ ਨਾਲ ਬੂਟਾ ਗੱਪੀ ਵੀ ਕਹਿੰਦੇ ਆ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ the unmute ਤੇ।
ਸਤਿ ਸ਼੍ਰੀ ਅਕਾਲ ਬਾਈ। ਤੁਹਾਡਾ ਵੀ ਬਾਈ ਜੀ ਲੱਖ ਲੱਖ ਵਾਰੀ, ਲੱਖ ਲੱਖ ਵਾਰੀ ਦੋਨਾਂ ਬਾਈਆਂ ਦਾ ਧੰਨਵਾਦ ਜੀ।
ਸਿਹਤਾਂ ਕਾਇਮ ਆ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਰਹਿੰਦੇ ਹੋ? ਇੱਥੋਂ ਦੀ ਦੁਨੀਆ ਕਿਵੇਂ ਲੱਗਦੀ ਹੈ?
ਇਹ ਦੁਨੀਆ ਬਹੁਤ ਸੋਹਣੀ ਹੈ ਜੀ।
ਹੂੰ
ਇਹ ਦੁਨੀਆ ਐਡੀ ਪਿਆਰੀ ਹੈ ਨਾ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ।
ਹੂੰ ਹੂੰ
ਹਾਂਜੀ, ਇੰਨਾ ਮਜ਼ਾ ਆਉਂਦਾ ਸੇਵਾ ਕਰਨ 'ਚ, ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਜੀ।
ਹੂੰ।
ਹਾਂਜੀ
ਇਹ ਤੁਸੀਂ ਆਏ ਕਿਵੇਂ ਇੱਥੇ? ਮਤਲਬ ਤੁਸੀਂ ਚਲਦੇ ਚਲਦੇ ਕਰਦੇ ਗੱਲ ਆਪਾਂ, ਤੁਸੀਂ ਜੌਬ ਕਰਦੇ ਸੀ, ਜੌਬ ਤੋਂ ਬਾਅਦ ਰਿਟਾਇਰ ਹੋ ਜਾਂਦੇ ਹੋ, ਰਿਟਾਇਰ ਹੋਣ ਤੋਂ ਬਾਅਦ ਇਹ ਕਿਵੇਂ ਸੋਚਿਆ ਕਿ ਮੈਨੂੰ ਆਹ ਸੇਵਾ ਕਰਨੀ ਚਾਹੀਦੀ ਹੈ?
ਹਾਂਜੀ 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 ਹਾਂਜੀ। ਇੰਝ ਹੋਇਆ ਨਾ ਜੀ ਕਿ ਮੈਂ ਪਹਿਲਾਂ ਭਾਜੀ ਹੋਰਾਂ ਨਾਲ, ਚਮਕੀਲਾ ਜੀ ਦੇ ਨਾਲ ਰਹਿੰਦਾ ਸੀ ਜੀ।
ਹੂੰ।
ਮੈਂ 24 ਘੰਟੇ ਉਹਨਾਂ ਦੇ ਨਾਲ ਹੀ ਰਹਿੰਦਾ ਸੀ ਜੀ।
ਅੱਛਾ।
ਉਹ ਮੇਰਾ ਇੱਕ ਮਿੰਟ ਵੀ ਨਹੀਂ ਵਸਾਹ ਕਰਦੇ ਸੀ।
ਹਾਂ।
ਫਿਰ ਜਦੋਂ ਉਹ ਪੂਰੇ ਹੋ ਗਏ, ਉਸ ਤੋਂ ਬਾਅਦ ਕੋਈ ਰਸਤਾ ਨਹੀਂ ਦਿਸਿਆ ਜ਼ਿੰਦਗੀ ਨੂੰ ਵੀ ਮੈਂ ਇਹ ਜ਼ਿੰਦਗੀ ਕਿਵੇਂ ਬਿਤਾਊਂਗਾ ਜਾਂ ਮੈਂ ਕਿਵੇਂ ਕਰੂੰਗਾ। ਉਹ ਫਿਰ ਕੁਦਰਤੀ ਮੇਰਾ ਇੰਝ ਹੋ ਗਿਆ, ਇੱਧਰ ਮੈਂ ਫਿਰਨ ਤੁਰਨ ਆਇਆ ਸੀ ਜੀ, ਅਤੇ ਇਹ ਰਾਮਬਾਗ ਦਾ ਬਹੁਤ ਹੀ ਭੈੜੀ ਹਾਲਤ ਸੀਗੀ, ਇਹਦੇ ਵਿੱਚ ਪਿਸ਼ਾਬ ਕਰਨ ਨੂੰ ਵੀ ਜਗ੍ਹਾ ਨਹੀਂ ਹੁੰਦੀ ਸੀ ਜੀ, ਅਤੇ ਬਿਜਲੀ ਤਾਂ ਗੱਲ ਬਹੁਤ ਦੂਰ ਹੈ ਜੀ।
ਹੂੰ ਹੂੰ ਹੂੰ
ਫਿਰ ਮੇਰੇ ਮਨ ਨੇ ਇਹ ਕਿਹਾ ਵੀ ਜਿਹੜਾ ਕੁਝ ਹੋਣਾ ਸੀ ਬੂਟਿਆ ਤਾਂ ਤੇਰੇ ਨਾਲ ਹੋ ਗਿਆ, ਪਰ ਇੱਧਰ ਵੀ ਕੋਈ ਨਾ ਕੋਈ ਸੋਚੀਏ ਮਾੜਾ ਮੋਟਾ।
ਹੂੰ
ਇੱਥੇ ਆ ਕੇ ਆਪਦਾ ਮੈਂ ਕਿਹਾ ਟਾਈਮ ਪਾਸ ਕਰ ਲੈਂਦਾ ਸੀ ਜੀ।
ਹੂੰ
ਤੋਂ ਫਿਰ ਉਸ ਤੋਂ ਬਾਅਦ ਜਦੋਂ ਇੱਥੇ ਆ ਕੇ ਮੈਂ ਬਹਿਣ ਲੱਗ ਗਿਆ ਜੀ, ਲੋਕ ਮੇਰੇ ਨਾਲ ਜੁੜ ਗਏ ਜੀ, ਸਾਰੇ ਲੋਕ ਆਉਣ ਲੱਗ ਗਏ।
ਹੂੰ
ਉਸ ਤੋਂ ਬਾਅਦ ਸਾਡੇ ਫਰੀਦਕੋਟ ਦੇ ਸਹਾਰਾ ਸੁਸਾਇਟੀ ਦੇ ਚੇਅਰਮੈਨ ਜਨਾਬ ਪ੍ਰਵੀਨ ਕਾਲਾ ਜੀ, ਉਹ ਫਿਰ ਜਦੋਂ ਦੇ ਇੱਥੇ ਉੱਥੋਂ ਦੇ ਪ੍ਰਧਾਨ ਬਣ ਗਏ, ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਬਹੁਤ ਸੇਵਾ ਕੀਤੀ।
ਹੂੰ
ਉਹ ਅਜੇ ਤੱਕ ਵੀ ਉਹੀ ਪ੍ਰਧਾਨ ਹੈ ਅਤੇ ਉਹ ਸਾਰੀ ਦੇਖਭਾਲ ਇਸ ਰਾਮਬਾਗ ਦੀ ਉਹੀ ਕਰਦੇ ਆ ਜੀ।
ਹੂੰ ਹੂੰ ਹੂੰ
ਹਾਂਜੀ, ਅਸੀਂ ਉਹਨਾਂ ਦੇ ਸੇਵਾਦਾਰ ਹਾਂ ਜੀ ਉਹਨਾਂ ਦੀ।
ਹੂੰ। ਨਹੀਂ, ਮੈਂ ਇਹ ਗੱਲ ਕਹਿਣਾ ਹੈ ਕਿ ਬਹੁਤ ਘੱਟ ਲੋਕ ਹੁੰਦੇ ਆ ਜਿਨ੍ਹਾਂ ਨੇ ਇਹ ਸੋਚ ਲਿਆ ਕਿ ਬਾਕੀ ਸਾਰਾ ਕੁਝ ਦੁਨੀਆ ਦੇ ਸੁੱਖ ਛੱਡ ਕੇ, ਸੁਵਿਧਾਵਾਂ ਛੱਡ ਕੇ ਤੇ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਆਓ, ਉੱਥੇ ਆ ਕੇ ਸੇਵਾ ਕਰੋ।
ਹਾਂਜੀ,
ਇਹ ਮਨ ਦੇ ਵਿੱਚ ਇਸ ਕਰਕੇ ਹੀ ਆਇਆ ਕਿ ਤੁਸੀਂ ਟੁੱਟ ਗਏ ਸੀ ਚਮਕੀਲਾ ਸਾਹਿਬ ਦੇ ਜਾਣ ਤੋਂ ਬਾਅਦ।
ਹਾਂ ਮੈਂ ਟੁੱਟ ਗਿਆ ਸੀ ਜੀ, ਟੁੱਟ ਗਿਆ।
ਹੂੰ
ਟੁੱਟਣ ਕਰਕੇ ਹੀ ਮੈਂ ਰਾਮਬਾਗ ਦੀ ਸੇਵਾ ਮੈਨੂੰ ਮਿਲੀ ਹੈ ਜੀ।
ਹੂੰ
ਜਿਹੜੇ ਬੰਦੇ ਨੇ ਜੀ 24 ਘੰਟੇ ਬੰਬੇ ਜਾਣਾ ਬਾਈ ਚਮਕੀਲਾ ਜੀ ਨਾਲ, ਅਤੇ ਕਦੀ ਦਿੱਲੀ ਜਾਣਾ ਜੀ, ਕਦੀ ਕਿਤੇ ਜਾਣਾ ਜੀ, ਉਹ ਜਦੋਂ ਐਡੀ ਵੱਡੀ ਕਾਂਡ ਹੋ ਜਾਈ, ਉਹ ਬੰਦੇ ਦੇ ਪੱਲੇ ਕੁਛ ਨਹੀਂ ਰਹਿੰਦਾ ਜੀ, ਬੰਦਾ ਦਿਲ ਟੁੱਟ ਜਾਂਦਾ ਜੀ।
ਹੂੰ ਹੂੰ ਹੂੰ
ਮੈਨੂੰ ਹੁਣ ਵੀ ਹੈ ਜੀ, ਮੈਨੂੰ ਮੁੰਡਾ ਨਹੀਂ ਚੰਗਾ ਲੱਗਦਾ, ਕੁੜੀ ਨਹੀਂ ਚੰਗੀ ਲੱਗਦੀ, ਮੈਨੂੰ ਹੁਣ ਕੋਈ ਵੀ ਨਹੀਂ ਚੰਗਾ ਲੱਗਦਾ, ਪਰ ਉਹ ਪਰਮਾਤਮਾ ਤੋਂ ਬਗੈਰ।
ਪਰਿਵਾਰ 'ਚ ਕੌਣ ਕੌਣ ਆ ਤੁਹਾਡੇ?
ਪਰਿਵਾਰ 'ਚ ਮੇਰੇ ਬੇਟਾ ਜੀ, ਬੇਟੀ ਹੈ ਜੀ।
ਹੂੰ ਹੂੰ।
ਹਾਂਜੀ।
ਉਹ ਤੁਸੀਂ ਉਹਨਾਂ ਦੇ ਨਾਲ ਨਹੀਂ ਰਹਿੰਦੇ?
ਨਹੀਂ, ਮੈਂ ਮੁੰਡਾ ਮੇਰਾ ਲੁਧਿਆਣੇ ਹੈ ਜੀ ਤੇ ਕੁੜੀ ਇੱਥੇ ਵਿਆਹੀ ਹੈ ਜੀ, ਫਰੀਦਕੋਟ ਹੀ।
ਹੂੰ ਹੂੰ। ਅੱਛਾ।
ਹਾਂਜੀ। ਮੇਰਾ ਜਵਾਈ ਦਾ ਨਾਂ ਵੀਰੂ ਖੰਨਾ ਜੀ।
ਹਾਂ।
ਹਾਂਜੀ।
ਅੱਛਾ, ਕੋਈ ਗੱਲਾਂ ਯਾਦ ਨੇ ਤੁਹਾਨੂੰ, ਚਮਕੀਲਾ ਸਾਹਿਬ ਦੇ ਨਾਲ ਰਹਿੰਦੇ ਹੋ ਤੁਸੀਂ?
ਬੋਲੋ ਤੁਸੀਂ, ਜੋ ਤੁਸੀਂ ਕਹੋਗੇ ਮੈਂ
ਕੀ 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 ਸਾਡੇ ਨਾਲ ਕੋਈ ਕਿੱਸਾ ਸਾਂਝਾ ਕਰਨਾ ਚਾਹੁੰਦੇ ਹੋ, ਜਿਸ ਵੇਲੇ ਉਹਨਾਂ ਦੇ ਨਾਲ ਇਹ ਸਾਰਾ ਕੁਝ ਵਾਪਰਦਾ, ਉਦੋਂ ਪਹਿਲਾਂ ਦੀਆਂ ਕਹਾਣੀਆਂ, ਕੋਈ ਕਿੱਸਾ ਯਾਦ ਹੈ ਤੁਹਾਨੂੰ?
ਯਾਦ ਆਈ। ਵੇਖੋ ਜੀ, ਚਮਕੀਲਾ ਜੀ ਤੇ ਅਮਰਜੋਤ ਜੀ, ਇਹੋ ਜਿਹੇ ਕਲਾਕਾਰ ਨਾ ਹੀ ਹੋਣਗੇ ਤੇ ਨਾ ਹੀ ਆ ਸਕਦੇ ਆ ਜੀ।
ਹੂੰ ਹੂੰ
ਚਮਕੀਲਾ ਜੀ, ਤੁਹਾਨੂੰ ਮੈਂ ਕਿਹੜੀ ਕਿਹੜੀ ਗੱਲ ਸੁਣਾਵਾਂ ਜੀ।
ਹੂੰ
ਚਮਕੀਲਾ ਜੀ ਖਾੜਾ ਲਾਉਣਗੇ, ਇੱਧਰ ਪਿੰਡ ਹੈ ਮਾਨਸਾ ਵਾਲੀ ਜੀ, ਤੇ ਉਹ ਬੱਕਰੀਆਂ ਦਾ ਕੰਮ ਕਰਦਾ ਸੀ ਜੀ।
ਹੂੰ ਹੂੰ
ਤੇ ਉਹ ਕਹਿੰਦਾ ਸੀ, ਉਹਦਾ ਮੁੰਡਾ ਕਹਿੰਦੇ ਮੈਂ ਵਿਆਹ ਤਾਂ ਕਰਾਊਂਗਾ ਜੇ ਤੁਸੀਂ ਬਾਈ ਚਮਕੀਲੇ ਨੂੰ ਬੁਲਾਓਗੇ ਤਾਂ।
ਹੂੰ ਹੂੰ
ਤੇ ਉਹ ਹੁਣ ਗਰੀਬ ਬੰਦੇ ਸੀਗੇ, ਉਹ ਆਪਦੀਆਂ ਬੱਕਰੀਆਂ ਵੇਚ ਕੇ ਤੇ ਲੁਧਿਆਣੇ ਆ ਗਿਆ ਜੀ।
ਹੂੰ। ਹਾਂ। ਹੂੰ
ਤੇ ਲੁਧਿਆਣੇ ਆ ਗਿਆ ਤੇ ਉਹਨਾਂ ਨੇ ਖਾੜਾ ਬੁੱਕ ਕਰ ਲਿਆ ਚਮਕੀਲਾ ਜੀ ਦਾ।
ਹੂੰ।
ਜਦੋਂ ਚਮਕੀਲਾ ਜੀ ਪਿੰਡ ਆਏ ਨਾ, ਉਹਨਾਂ ਨੇ ਵੇਖਿਆ ਵੀ ਇਹ ਤਾਂ ਇੰਨੇ ਗਰੀਬ ਬੰਦੇ ਜੀ, ਵੀ ਐਡੇ ਗਰੀਬ ਬੰਦੇ।
ਹਾਂ। ਹੂੰ
ਉਹਨਾਂ ਨੇ ਫਿਰ ਸਾਰੇ ਜਿਹੜਾ ਪੈਸਾ ਸੀਗਾ ਉਹ ਸਾਰਾ ਹੀ ਉਹਨੂੰ ਦੇਤਾ ਸੀ, ਤੇ ਜਿਹੜੀ ਸੀਗਾ ਬੁਕਿੰਗ ਵੀ ਉਹ ਵੀ ਉਹਨੂੰ ਸਾਰੀ ਉਹਨਾਂ ਨੂੰ ਦੇਤੇ ਸੀ ਜੀ।
ਹੂੰ ਹੂੰ। ਸਾਰੇ ਪੈਸੇ ਉਹਨਾਂ ਨੂੰ ਦੇ। ਹੂੰ।
ਤੇ ਅਮਰਜੋਤ ਨੇ ਉਹਨਾਂ ਨੂੰ ਸ਼ਗਨ ਪਾਇਆ ਦੋਵਾਂ ਜੀਆਂ ਨੂੰ ਜੀ।
ਤੁਸੀਂ ਨਾਲ ਸੀ?
ਮੈਂ ਨਹੀਂ, ਮੈਂ ਨਾਲ ਨਹੀਂ ਸੀ ਜੀ।
ਹੂੰ ਹੂੰ
ਹਾਂਜੀ, ਮੈਂ ਹੈ ਨਹੀਂ ਸੀ ਉਦੋਂ। ਮੈਂ ਉਦੋਂ ਲੁਧਿਆਣੇ ਕੋਠੀ ਬਣਦੀ ਸੀ ਚਮਕੀਲਾ ਜੀ ਦੀ, ਮੈਂ ਉੱਥੇ ਉਤਲਾ ਪੋਰਸ਼ਨ ਬਣਾ ਰਿਹਾ ਸੀ।
ਹੂੰ। ਅੱਛਾ, ਉਹ ਜ਼ਿੰਮੇਵਾਰੀ ਤੁਹਾਡੇ ਕੋਲ ਸੀ?
ਹਾਂ, ਉਹ ਮੇਰੇ ਕੋਲ ਜ਼ਿੰਮੇਵਾਰ ਸੀ ਜੀ।
ਹਾਂ।
ਹਾਂ ਜੀ।
ਅੱਛਾ, ਤੁਹਾਨੂੰ ਵੀ ਲਿਖਣ ਗਾਉਣ ਦਾ ਸ਼ੌਂਕ ਹੈ?
ਹਾਂਜੀ, ਮੈਂ ਉਹ ਲਿਖੀ ਮੇਰੀ ਭੇਟ ਜੀ, ਰੰਗ ਬਰਸੇ ਦਰਬਾਰ ਭਈਆ ਜੀ ਤੇਰੇ ਰੰਗ ਬਰਸੇ।
ਅੱਛਾ, ਉਹ ਬੜੀ ਫੇਮਸ ਹੋਈ, ਤੁਹਾਡੀ ਲਿਖੀ ਹੋਈ ਹੈ?
ਹਾਂਜੀ, ਆਪਣੀ ਲਿਖੀ ਹੈ, ਪਰ ਪਤਾ ਨਹੀਂ ਲੋਕਾਂ ਨੂੰ ਜੀ।
ਹਾਂ ਹਾਂ, ਲੋਕਾਂ ਨੂੰ ਪਤਾ ਨਹੀਂ ਹੈ।
ਹਾਂ, ਲੋਕਾਂ ਨੂੰ ਪਤਾ ਨਹੀਂ ਜੀ ਅਖਾਣ ਇਹ ਆਹ ਗੱਲ ਹੈ ਜੀ।
ਹਾਂ। ਅੱਛਾ,
ਤੇ ਉਹ ਮੇਰਾ ਗੀਤ ਹੈ, ਸੁੱਤਿਆ ਗਿਆ ਨਹੀਂ ਮੁੰਡਾ ਨਰਮ ਜਿਹਾ, ਉਮਰ ਨਿਆਣੀ ਵਿੱਚ ਵਿਆਹ ਕਰਵਾ ਕੇ।
ਇਹ ਅਮਰ ਸਿੰਘ ਚਮਕੀਲਾ ਹੋਰਾਂ ਦਾ ਹੀ ਗਾਇਆ?
ਉਹਨਾਂ ਨੇ ਗਾਇਆ। ਹਾਂਜੀ।
ਇਹ ਉਹਨਾਂ ਦਾ ਗਾਇਆ ਹੋਇਆ।
ਹਾਂ, ਗਾਇਆ, ਹਾਂਜੀ ਉਹਨਾਂ ਨੇ।
ਅੱਛਾ, ਤੁਸੀਂ ਕੋਈ ਗਾਉਂਦੇ ਵੀ ਹੋ ਤੁਸੀਂ?
ਹਾਂਜੀ। ਹਾਂਜੀ, ਗਾਈਦਾ ਵੀ ਹੈ ਜੀ, ਜੋ ਤੁਸੀਂ ਕਹੋਗੇ ਜੀ।
ਕੀ ਸੁਣਾਓਗੇ ਸਾਨੂੰ? ਜੋ ਵਧੀਆ ਲੱਗਦਾ ਤੁਹਾਨੂੰ, ਜੋ ਸਾਡੇ ਦਰਸ਼ਕ ਸੁਣ ਕੇ ਕਹਿਣ ਕਿ ਬਾਪੂ ਦੀ ਆਵਾਜ਼ ਦੇ ਵਿੱਚ ਬੜਾ ਸ਼ਾਨਦਾਰ ਦਮ ਹੈ, ਜਿਹੜੇ ਸੇਵਾ ਵੀ ਕਰਦੇ ਆ ਇੱਕ ਐਸੀ ਥਾਂ ਤੇ ਜਿੱਥੇ ਕੋਈ ਜਾਣ ਤੋਂ ਵੀ ਡਰਦਾ ਹੁੰਦਾ, ਤੇ ਪਰ ਹੌਸਲਾ ਚੜ੍ਹਦੀ ਕਲਾ ਵਾਲਾ।
ਤੇ ਹਾਂਜੀ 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 ਹਾਂਜੀ। ਤੇ ਵੈਸੇ ਚਮਕੀਲੇ ਦਾ ਧਰਮ ਸੁਣਾ ਰਿਹਾ ਜੀ।
ਹੂੰ ਹੂੰ
2.5 ਦਿਨ ਦੀ ਪਰੋਣੀ ਇੱਥੇ ਤੂੰ, ਐਵੇਂ ਨਾ ਜਿੰਦੇ ਮਾਣ ਕਰੀ। ਢਾਈ ਦਿਨ ਦੀ ਆ, ਢਾਈ ਦਿਨ ਦੀ ਪਰੋਣੀ ਇੱਥੇ ਤੂੰ, ਐਵੇਂ ਨਾ ਜਿੰਦੇ ਹੈ ਮਾਣ ਕਰੀ। ਉੱਠ ਕੱਤ ਲੈ, ਉੱਠ ਕੱਤ ਲੈ, ਉੱਠ ਕੱਤ ਲੈ ਸਵਾਸਾਂ ਵਾਲੀ ਰੂਹ, ਐਵੇਂ ਨਾ ਜਿੰਦੇ ਹੈ ਮਾਣ ਕਰੀ। ਢਾਈ ਦਿਨ ਦੀ ਪਰੌਣੀ ਇੱਥੇ ਤੂੰ, ਐਵੇਂ ਨਾ ਜਿੰਦੇ ਹੈ ਮਾਣ ਕਰੀ, ਐਵੇਂ ਨਾ ਜਿੰਦੇ ਹੈ ਮਾਣ ਕਰੀ, ਐਵੇਂ ਨਾ ਜਿੰਦੇ ਹੈ ਮਾਣ ਕਰੀ, ਐਵੇਂ ਨਾ ਜਿੰਦੇ ਮਾਣ ਕਰੀ।
ਵਾਹ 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 ਵਾਹ, ਇਹ ਤਾਂ ਤੁਹਾਡੇ ਦਿਲ ਦੀ ਗੱਲ ਹੈ ਮੈਨੂੰ ਲੱਗ ਰਿਹਾ।
ਹਾਂਜੀ ਹਾਂਜੀ,
ਸੋਚਦੇ ਹੋ ਕਦੇ ਇਦਾਂ?
ਸੋਚੀ ਤੇ ਵੀ ਹੈ ਜੀ, ਫਿਰ ਸੋਚੇ ਆ ਪੁੱਤ, ਸੋਚ ਕੇ ਕਰਾਂਗੇ ਕੀ ਜੀ, ਜਦੋਂ ਗੇਮ ਹੀ ਖਰਾਬ ਹੋ ਗਈ ਜੀ, ਸੋਚ ਕੇ ਕੀ ਕਰਾਂਗੇ ਜੀ?
ਹੂੰ ਹੂੰ ਹੂੰ।
ਗੱਲ ਤੇ ਹੈ ਨਾ ਜੀ, ਸੋਚੋ ਹੁਣ ਕੋਈ ਨਹੀਂ।
ਗੁਜ਼ਾਰਾ ਕਿੱਥੋਂ ਚੱਲਦਾ, ਰਹਿੰਦੇ ਕਿੱਥੇ ਹੋ?
ਮੈਂ ਜੀ, ਮੈਂ ਤਾਂ ਅੱਜ ਕਿਤੇ ਜਾਂਦਾ ਨਹੀਂ ਜੀ, ਗੁਜ਼ਾਰਾ ਮੇਰਾ 50,000 ਪੈਨਸ਼ਨ ਮਿਲਦੀ ਹੈ ਜੀ।
ਹੂੰ ਹੂੰ
ਪੈਨਸ਼ਨ 50,000 ਮੈਨੂੰ ਮੁੱਕਦੀ ਨਹੀਂ ਜੀ।
ਹੂੰ।
ਤੇ ਮੇਰੀ ਕੁੜੀ ਵੀ ਮੇਰੇ ਤੋਂ ਪੈਸੇ ਲੈ ਜਾਂਦੀ ਹੈ, ਮੇਰਾ ਮੁੰਡਾ ਵੀ ਲੈ ਜਾਂਦਾ ਜੀ, ਉਹਨਾਂ ਨੂੰ ਦੇ ਦਿੰਦੀ ਹੈ।
ਹਾਂ। ਹੂੰ
ਬਾਕੀ ਮੈਨੂੰ ਪੁੱਤ ਕੋਈ ਸਿਗਰਟ, ਬੀੜੀ, ਸ਼ਰਾਬ, ਆਂਡਾ, ਕੋਈ ਜਰਦਾ ਫਰਦਾ ਮੈਨੂੰ ਕੋਈ ਵੈਲ ਨਹੀਂ ਜੀ।
ਹੂੰ।
ਹਾਂਜੀ,
ਸਗੋਂ ਪੈਨਸ਼ਨ ਬੱਚਿਆਂ ਤੇ ਲਾ ਦਿੰਦੇ ਹੋ?
ਲਾ ਦਿੰਦੇ ਜੀ, ਇੱਥੋਂ ਲੈ ਜਾਂਦੇ ਜੀ।
ਲੈ ਜਾਂਦੇ ਆ।
ਨਹੀਂ ਕੋਈ ਰਕਸ਼ੇ ਵਾਲਾ ਆ ਗਿਆ ਜੀ, ਇਹ ਮੈਂ ਵੈਸੇ ਮਾਫ ਕਰ ਮੈਨੂੰ, ਮੈਂ ਇਹ ਨਾ ਫੁਕਰਪੁਣਾ ਹੋ ਜਾਂਦਾ ਜੀ, ਪਰ ਤੁਸੀਂ ਪੁੱਛਿਆ ਤਾਂ ਹਾਂ ਸਾ।
ਹਾਂ। ਹੂੰ। ਨਹੀਂ ਚਲੋ, ਸੇਵਾ ਤਾਂ ਸੇਵਾ ਹੈ।
ਤੇ ਕੋਈ ਰਕਸ਼ੇ ਵਾਲੇ ਆ ਜਾਂਦੇ, ਟਾਇਰ ਪਾਉਣਾ ਜੀ, ਇੱਧਰ ਮੈਡੀਕਲ ਚੋਂ ਕੋਈ ਆ ਜਾਂਦਾ, ਦਵਾਈ ਲੈਣੀ ਹੈ ਜੀ, ਫਿਰ ਮੈਂ ਉਹਨੂੰ ਦਵਾਈ ਵੀ ਲੈ ਦਿੰਦਾ ਜੀ, ਟਾਇਰ ਵੀ ਇਹਨਾਂ ਨੂੰ ਪਵਾ ਦਿੰਦਾ ਜੀ।
ਹੂੰ। ਹਾਂ। ਹੂੰ
ਫਰੀਦਕੋਟ ਕੋਈ ਜੋ ਹੀ ਕੋਈ ਕੰਮ ਹੁੰਦਾ ਜੀ, ਉਹ ਸਾਰਾ ਜੋ ਹੁੰਦਾ ਉਹ ਕਰ ਦਈਦਾ ਜੀ।
ਹੂੰ। ਲੋਕ ਸੇਵਾ ਦੀ ਪੈਨਸ਼ਨ ਲਾ ਦਿੰਦੇ ਹੋ।
ਹਾਂਜੀ ਹਾਂਜੀ ਹਾਂਜੀ, ਮੇਰਾ ਖਿਆਲ 20-25 ਹਜ਼ਾਰ ਰੁਪਈਆ ਮੇਰਾ ਐ ਜਾਂਦਾ ਜੀ ਆ ਮਹੀਨੇ ਦਾ ਇਹਨਾਂ ਲੋਕਾਂ ਤੇ ਜੀ।
ਹੂੰ, ਹਰ ਮਹੀਨੇ।
ਮੈਂ ਕਹਿੰਦਾ ਜੀਂਦੇ ਰਹਿਣ ਲੋਕ, ਮੇਰੇ ਕੋਲੇ ਆਉਂਦੇ ਰਹਿਣ, ਆਪਾਂ ਇੱਕ ਦੂਜੇ ਨਾਲ ਮਿਲਦੇ ਰਹੀਏ, ਬਸ ਇਹੋ ਹੀ ਆ। ਪ੍ਰਮਾਤਮਾ ਹਰ ਕਿਸੇ ਨਾਲ ਪਿਆਰ ਰੱਖੀ ਤੇ ਕਿਸੇ ਨਾਲ ਧੱਕਾ ਨਾ ਕਰਾਈ, ਕਿਸੇ ਨਾਲ ਬੇਈਮਾਨੀ। ਅੱਗੇ ਸਾਡੇ ਨਾਲ ਬਹੁਤ ਬੁਰੀ ਹੋਈ ਹੈ, ਪਤਾ ਨਹੀਂ ਅਸੀਂ ਕਿਹੜਾ ਪਾਪ ਕੀਤਾ ਸੀ। ਅਸੀਂ ਪਹਿਲਾਂ ਵੀ ਗਰੀਬ ਸੀਗੇ ਜੀ, ਜਦੋਂ ਜਦ ਮਹਾਰਾਜ ਸਾਨੂੰ ਰੋਟੀ ਪਾਣੀ ਦਾ ਖਾਣ ਨੂੰ ਜਦੋਂ ਮਿਲਿਆ ਤੇ ਇਹਨਾਂ ਨੇ ਅੱਤਵਾਦੀਆਂ ਨੇ ਚਮਕੀਲਾ ਜੀ ਨੂੰ, ਅਮਰਜੋਤ ਨੂੰ ਮਾਰਤਾ। ਉਸ ਤੋਂ ਬਾਅਦ ਫਿਰ ਸਾਡੇ ਤੇ ਗਰੀਬੀ ਆ ਗਈ, ਅਸੀਂ ਫਿਰ ਉਵੇਂ ਸਾਨੂੰ ਪਰਮਾਤਮਾ ਨੇ ਕਰਤਾ, ਪਤਾ ਨਹੀਂ ਕਿਹੜਾ ਬੁਰਾ ਕੀਤਾ ਸੀ ਜੀ।
ਅਮਰ ਸਿੰਘ ਚਮਕੀਲਾ ਹੋਰਾਂ ਤੇ ਫਿਲਮ ਬਣੀ, ਦਲਜੀਤ ਹੋਰਾਂ ਨੇ ਉਹਦੇ ਵਿੱਚ ਐਕਟ ਕੀਤਾ।
ਹਾਂਜੀ।
ਦੇਖੀ ਫਿਲਮ ਤੁਸੀਂ?
ਦੇਖੀ, ਮੈਂ ਕੇਸ ਵੀ ਕੀਤਾ ਹੈ ਜੀ।
ਕਿਉਂ?
ਕੇਸ ਖੀਰਲਾ ਸੀਨ ਉਹਨਾਂ ਨੇ ਗਲਤ ਵਿਖਾਇਆ ਜੀ। ਉਹਨਾਂ ਨੇ ਮੇਰੀ ਸੱਸ, ਮੇਰਾ ਸਹੁਰਾ, ਮੇਰੀ ਸਾਲੀ, ਉਹ ਸਮਾਨ ਚੁੱਕਦਾ ਵਿਖਾਇਆ ਜੀ, ਪੈਸੇ ਇਕੱਠੇ ਕਰਦੇ ਵਿਖਾਏ ਆ।
ਹਾਂ ਹਾਂ
ਇਹ ਸੀਨ ਬਿਲਕੁਲ ਗਲਤ ਹੈ। ਉਹ ਇਹੋ ਜਿਹੇ ਬੰਦੇ ਹੈ ਨਹੀਂ ਸੀ ਜੀ। ਉਹਨਾਂ ਨੇ ਕੇਸ ਵੀ ਕੀਤਾ ਮੇਰੀ ਸਾਲੀ ਨੇ।
ਹਾਂ ਹਾਂ, ਜਦੋਂ ਚਮਕੀਲਾ ਡੈਥ ਹੋ ਜਾਂਦੀ ਆ, ਫਿਰ ਉਹ ਘਰ ਦੇ ਵਿੱਚੋਂ ਸਮਾਨ ਚੱਕਦੇ ਆ ਕਿ ਜੋ ਜੋ ਜੋੜਿਆ ਅਸੀਂ ਲੈ ਜਾਈਏ।
ਹਾਂ ਵਾ 2 ਮਹੀਨੇ ਹੋ ਗਏ ਉਹਨਾਂ ਕੇਸ ਕੀਤਾ। ਹਾਂ ਹਾਂ, ਨਹੀਂ ਕੋਈ, ਹਾਂ ਹਾਂ, ਉਹ ਗੱਲ ਹੈ ਨਹੀਂ ਜੀ।
ਹੋਇਆ ਨਹੀਂ ਇਦਾਂ?
ਤਾਂ ਨਾ 3 ਦਿਨ ਪਹਿਲਾਂ ਮੈਂ ਪੈਸੇ ਜਮ੍ਹਾਂ ਕਰਾ ਕੇ ਆਇਆ ਜੀ।
ਹੂੰ
ਜਿਹੜੇ ਬੈਂਕ 'ਚ ਪੈਸੇ ਜਮ੍ਹਾਂ ਕਰਾਉਂਦਾ ਸੀ ਜੀ, ਉਹ ਮੈਂ 3 ਦਿਨ ਹੋ ਗਏ ਪਹਿਲਾਂ ਬਾਈ ਨੇ ਕਿਹਾ ਸੀ ਕਿਰਾਇਆ ਬਾਈ ਆਪਾਂ ਜਾਣਾ ਕੈਨੇਡਾ, 9 ਤਰੀਕ ਦੀ ਸਾਡੀ ਕੈਨੇਡਾ ਦੀ ਫਲਾਈਟ ਸੀ ਜੀ।
ਹੂੰ ਹੂੰ ਹੂੰ।
ਤੇ ਮੈਨੂੰ ਲੋਕ ਪੁੱਛਦੇ ਆ ਵੀ ਚਮਕੀਲਾ ਜੀ ਦੇ 2 ਵਿਆਹ ਹੋਏ ਆ, ਤੇ ਮੈਂ ਕਹਿੰਦਾ ਹਾਂਜੀ 2 ਵਿਆਹ ਹੋਏ ਆ। ਪਹਿਲੀ ਚੋਂ 2 ਕੁੜੀਆਂ ਸੀ, ਅਮਰਜੋਤ ਚੋਂ 2 ਬੇਟੇ ਸੀ ਜੀ।
ਹੂੰ।
ਹਾਂਜੀ
ਉਹਨਾਂ ਦੇ ਬੇਟੇ ਨਾਲ ਗੱਲਬਾਤ ਹੁੰਦੀ ਹੈ ਤੁਹਾਡੀ?
ਹਾਂਜੀ, ਪਾਲਿਆ ਹੀ ਮੈਂ ਜੀ। ਅਮਰਜੋਤ ਨੂੰ ਵੀ ਮੈਂ ਪਾਲਿਆ ਸੀ ਜੀ।
ਹੂੰ
ਅਮਰਜੋਤ ਵੀ ਮੇਰੇ ਕੋਲ ਰਹਿੰਦੀ ਸੀ। ਇਹ ਜਿੱਪੂ ਆ ਜਿਹੜਾ ਚਮਕੀਲੇ ਦਾ ਬੁੱਢਾ ਜੀ, ਇਹ ਵੀ ਮੈਂ ਪਾਲਿਆ ਜੀ।
ਹੂੰ ਹੂੰ।
ਹਾਂਜੀ।
ਉਹ ਕਹਿੰਦੇ ਸਾਨੂੰ ਪਤਾ ਨਹੀਂ ਸੀ ਕਿ ਸਾਡੇ ਬਾਪ ਨਾਲ ਇਹ ਕੁਝ ਹੋਇਆ। ਉਹਨਾਂ ਨੇ ਇੱਕ ਦੋ ਵਾਰ ਕਿਹਾ ਕਿ ਸਾਨੂੰ ਬਹੁਤ ਬਾਅਦ ਚ ਪਤਾ ਲੱਗਾ ਕਿ ਸਾਡੇ ਪਿਤਾ ਨਾਲ ਇਹ ਕੁਝ ਹੋਇਆ।
ਉਹ ਇਹਨੇ ਲਈ ਇਹਨਾਂ ਨੂੰ ਜਿਹੜਾ ਪਰਿਵਾਰ ਹੁੰਦਾ ਨਾ, ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਚਮਕੀਲਾ ਇੱਕ ਸਟਾਰ ਹੈ।
ਦੱਸਿਆ ਨਹੀਂ ਗਿਆ ਸੀ।
ਉਹਨਾਂ ਨੂੰ ਉਹ ਮਾਮੂਲੀ ਜਿਹਾ ਲੈਂਦੇ ਸੀ।
ਹੂੰ ਹਾਂ
ਜਿਵੇਂ ਪਹਿਲਾਂ ਮੈਨੂੰ ਫਰੀਦਕੋਟ ਵਾਲੇ ਮਾਮੂਲੀ ਜਿਹਾ ਲੈਂਦੇ ਸੀ, ਇਹ ਆ ਬੂਟਾ ਗੱਪੀ ਹੈ ਨਾ। ਹੁਣ ਜਦੋਂ ਫਰੀਦਕੋਟ ਦੇ ਲੋਕ ਬਾਹਰ ਜਾਂਦੇ ਕਿਤੇ, ਉੱਥੇ ਫਿਰ ਉਹਨਾਂ ਨੂੰ ਪੁੱਛਦੇ ਹੀ ਆ, ਯਾ ਬਾਈ ਬੂਟਾ ਗੱਪੀ, ਉਹ ਫਿਰ ਆ ਕੇ ਮੈਨੂੰ ਦੱਸਦੇ ਆ।
ਹੂੰ
ਹੁਣ ਮੇਰਾ ਬਹੁਤ ਮਾਣ ਸਤਿਕਾਰ ਕਰਦੇ ਆ ਫਰੀਦਕੋਟ ਵਾਲੇ, ਸਾਰਾ ਪੰਜਾਬ ਹੀ ਮੇਰਾ ਬਹੁਤ ਮਾਣ ਕਰਦਾ ਜੀ। ਮੈਨੂੰ ਆਸਟ੍ਰੇਲੀਆ ਤੋਂ, ਆਬੂ ਧਾਬੂ, ਗ੍ਰੀਸ, ਖੱਡੇ ਦਾ ਰਾਤ ਨੂੰ ਬਹੁਤ ਫੋਨ ਆਉਂਦੇ ਆ ਜੀ।
ਹੂੰ ਹੂੰ
ਹਾਂਜੀ। ਬਾਕੀ ਚਮਕੀਲਾ ਅਮਰਜੋਤ ਨਾ ਦੁਬਾਰਾ ਆਉਣਗੇ ਤੇ ਨਾ ਹੀ ਆ ਸਕਦੇ ਆ।
ਹੂੰ
ਕਿੱਡੇ ਕਿੱਡੇ ਵਧੀਆ ਗੀਤ ਲਿਖੇ ਆ। ਮੈਂ ਕੁੜੀਆਂ ਦੇ ਨਾਲ ਜਾਂਦੀ ਸੀ, ਸੌ ਸੌ ਵੱਲ ਮੈਂ ਖਾਂਦੀ ਸੀ।
ਹੂੰ
ਹੈਂ, ਤਾਂ ਫਿਰ ਉਹ ਕਿੱਡਾ ਪਿਆਰਾ ਕਿ ਵਿਆਹ ਕਰਵਾ ਕੇ ਹਾਣ ਦਿਆ ਮਿਲਣੋਂ ਵੀ ਰਹਿ ਗਿਆ ਵੇ।
ਹੂੰ
ਹੈਂ, ਠੇਕੇ ਤੇ ਘਰ ਪਾ ਲੈਣਾ, ਮੌਜ ਬਣ ਜਾਣੀ ਨੀ।
ਹੂੰ।
ਦੀ ਕੁੜੀ ਉਹ ਰਾਹ ਛੱਡ ਦਿਓ, ਮੇਰੇ ਯਾਰ ਨੇ ਗਲੀ ਚੋਂ ਲੰਘਣਾ।
ਲੋਕ ਕਹਿੰਦੇ ਲੱਚਰਤਾ ਗਾਈ ਅਮਰ ਸਿੰਘ ਚਮਕੀਲੇ ਨੇ।
ਲੈ ਲਈ ਉਹਨੇ ਬਿਲਕੁਲ ਸੱਚ ਗਾਇਆ ਜੀ।
ਹੂੰ
2.5 ਦਿਨ ਦੀ ਪਰੌਣੀ ਇੱਥੇ ਤੂੰ, ਪਾਣੀ ਦਿਆ ਬੁਲਬੁਲਿਆ, ਕੀ ਮਨਿਆਦਾ ਤੇਰੀਆਂ, ਤਲਵਾਰ ਮੈਂ ਕਲਗੀ ਧਰਦੀ ਆ।
ਹੂੰ
ਇਹੋ ਜਿਹੇ ਕੋਈ ਭਜਨ ਗਾ ਲੇਗਾ? ਮੇਰੇ ਬਾਜਾਂ ਵਾਲੇ ਪਿਓ ਦੀ ਕੋਈ ਇਹੋ ਜਿਹੀ ਸੋਭਾ ਕਰ ਦੂਗਾ ਜੀ?
ਹੂੰ ਹੂੰ
ਨਹੀਂ ਕਰ ਸਕਦਾ। ਹੈਂ, ਤਾਰਿਆਂ ਦੀ ਲੋਏ ਲੋਏ ਇਹ ਜਾਂਦੇ ਨੇ ਮਟਕ ਨਾਲ, ਜਾਂਦੇ ਦਸ਼ਮੇਸ਼ ਦੀ ਦੇ ਲਾਲ।
ਹੂੰ।
ਜਾਣੀ ਜਿਹੜਾ ਕੁਝ ਲੋਕਾਂ ਨੇ ਸੋਚਿਆ ਚਮਕੀਲਾ ਜੀ ਬਾਰੇ, ਤੁਹਾਨੂੰ ਲੱਗਦਾ ਉਹ ਗਲਤ ਸੀ?
ਉਹ ਖਤਮ ਹੋ ਗਿਆ ਜੀ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਚਮਕੀਲਾ ਚੰਗਾ ਸੀ। ਹੁਣ ਮੈਨੂੰ ਆ ਕੇ ਇੱਥੇ ਦੱਸਦੇ ਬੜੇ ਜੀ, ਕਹਿੰਦੇ ਬਾਈ ਬੂਟੇ ਚਮਕੀਲਾ ਸਹੀ ਸੀਗਾ, ਚਮਕੀਲੇ ਨੇ ਸਹੀ ਗੀਤ ਗਾਏ ਆ।
ਹੂੰ ਹੂੰ ਹੂੰ
ਹੁਣ ਐ ਕਹਿੰਦੇ ਆ ਜੀ,
ਅੱਛਾ, ਹੁਣ ਤੁਹਾਡੇ ਕੋਲੇ ਆ ਕੇ ਲੋਕ ਗੱਲਾਂ ਕਰਦੇ ਨੇ?
ਗੱਲਾਂ ਕਰਦੇ ਆ ਜੀ। ਹੁਣ ਮਿਲਦੇ ਆ, ਮੇਰੀਆਂ ਫੋਟੋਆਂ ਖਿੱਚ ਕੇ ਜਾਂਦੇ ਬਹੁਤ ਜੀ।
ਹੂੰ
ਇੱਥੇ ਜਦੋਂ ਪਤਾ ਲੱਗਦਾ ਨਾ ਇਹ ਬੂਟਾ ਗੱਪੀ ਆ, ਫਿਰ ਉਹ ਸੰਸਕਾਰ ਤੋਂ ਘੱਟ ਹੁੰਦੇ ਹੀ ਫੋਟੋਆਂ ਖਿਚਾਉਣ ਲੱਗ ਜਾਂਦੇ ਆ ਜੀ।
ਹਾਂ ਹੂੰ ਹਾਂ, ਇਹ ਬੂਟਾ ਗੱਪੀ ਕਿਉਂ ਪਿਆ?
ਹਾਂ ਜੀ।
ਗੱਪ ਮਾਰਦੇ ਸੀ ਜਾਂ ਵੈਸੇ ਹੀ ਕਹਿਣ ਲੱਗ ਗਏ?
ਨਹੀਂ ਜੀ, ਮੈਂ ਰਾਮਲੀਲਾ 'ਚ ਸਟੇਜਾਂ ਕਰਦਾ ਸੀ ਜੀ, ਮੈਂ ਕਮੇਡੀ ਕਰਦਾ ਸੀ ਰਾਮਲੀਲਾ 'ਚ।
ਹਾਂ, ਅੱਛਾ,
ਉਹਨਾਂ ਨੇ ਫਿਰ ਮੇਰਾ ਨਾਂ ਸੀ ਬੂਟਾ ਚੱਟੀ, ਅਸਲੀ ਚੱਟੀ।
ਕੱਤੀ ਚੱਟੀ।
ਹਾਂ, ਮੇਰੀ ਮਾਂ ਨੇ ਨਾਂ ਰੱਖਿਆ ਬੂਟਾ ਚੱਟੀ, ਵੀ ਇਹਨੇ ਚੱਟੀਆਂ ਹੀ ਭਰੀ ਜਾਣੀਆਂ। ਤੇ ਇਹਨਾਂ ਰਾਮਲੀਲਾ ਨੇ ਕਰਤਾ ਬੂਟਾ ਗੱਪੀ ਜੀ। ਮੈਂ ਕਿਹਾ ਕੋਈ ਨਹੀਂ, ਜੋ ਮਰਜ਼ੀ ਕਰੀ ਜਾਓ, ਤੁਹਾਡੀ ਮਰਜ਼ੀ ਹੈ ਜੀ।
ਅੱਛਾ, ਤੁਹਾਨੂੰ ਇਤਰਾਜ਼ ਨਹੀਂ ਹੋਇਆ ਕਦੇ ਇਸ ਨਾਲ?
ਮੈਨੂੰ ਕਿਸੇ ਚੀਜ਼ ਦਾ ਇਤਰਾਜ਼ ਨਹੀਂ ਜੀ, ਤੁਸੀਂ ਗਾਲਾਂ ਕੱਢ ਲਓ, ਮੈਨੂੰ ਤਾਂ ਨਹੀਂ ਇਤਰਾਜ਼ ਹੈ। ਕਿਉਂਕਿ ਮੈਂ ਪੰਜਾਂ ਹੋਰ ਵੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਦੱਸਣ ਲੱਗਾ ਜੀ, ਮੈਂ ਪੰਜਾਂ ਚੀਜ਼ਾਂ ਨੂੰ ਮਾਰ ਲਿਆ,
ਹੂੰ ਹੂੰ
ਮੈਂ ਪੰਜਾਂ ਚੀਜ਼ਾਂ ਨੂੰ ਮਾਰ ਲਿਆ, ਪੰਜਾਂ ਚੀਜ਼ਾਂ ਨੂੰ ਮੈਂ ਮਾਰ ਲਿਆ ਜੀ।
ਹੂੰ ਹੂੰ
ਨਾਲੇ ਮੈਂ ਬਾਂਹ ਉੱਚੀ ਕਰਕੇ ਆਪਦੇ ਬਾਪ ਡਰ ਕੇ ਕਹਿੰਦਾ, ਮੈਂ ਹੰਕਾਰ ਨੂੰ ਮਾਰ ਲਿਆ, ਮੈਂ ਪੈਸੇ ਨੂੰ ਮਾਰ ਲਿਆ, ਮੈਂ ਜਨਾਨੀ ਨੂੰ ਮਾਰ ਲਿਆ, ਮੈਂ ਹਰ ਚੀਜ਼ ਨੂੰ ਮਾਰ ਲਿਆ, ਮੈਂ ਆਪਣੇ ਆਪ ਨੂੰ ਮਾਰ ਲਿਆ।
ਹੂੰ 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 ਪਰਮਾਤਮਾ ਨਾਲ ਹੀ ਹੈ ਸਿੱਧਾ ਸੰਪਰਕ।
ਹਾਂ ਹਾਂਜੀ, ਸਾਡੇ ਜਿੰਨੇ ਮੁਲਾਜ਼ਮ ਹੈ ਮੇਰੇ ਪੁੱਤ, ਸਾਡੇ ਜਿੰਨੇ ਬੰਦੇ ਆ, ਮੇਰਾ ਪੁੱਤਰ ਜਵਾਈ ਲੱਖਾ ਜੀ, ਸਾਡੇ ਗੁਰਦਿਆਲ ਜੀ, ਅੰਗਰੇਜ਼ ਜੀ, ਆਪਣੇ ਰਾਜੂ ਜੀ, ਇਹ ਸਾਰੇ ਜਿਹੜੇ ਆ, ਇਹਨਾਂ ਨੂੰ ਜੋ ਕੋਈ ਮਰਜ਼ੀ ਬੁਲਾ ਕੇ ਵੇਖ ਲਓ, ਜੇ ਤੁਹਾਨੂੰ ਕਹਿ ਦੇਣ ਵੀ ਇਹ ਬੂਟੇ 'ਚ ਆਹ ਨੁਕਸ ਹੈ, ਮੇਰੇ ਇੱਥੇ ਛਿੱਤਰ ਮਾਰੋ ਲਾ ਕੇ।
ਜ਼ਿੰਦਗੀ 'ਚ ਮਾੜਾ ਕੀਤਾ ਕਦੇ ਕੁਛ ਹੱਥੋਂ ਹੋਇਆ?
ਜ਼ਿੰਦਗੀ 'ਚ ਇੱਕ ਮਾੜਾ ਕੀਤਾ ਜੀ, ਜਿਹੜੀ ਮੇਰੇ ਤੋਂ ਕੁੱਤੇ ਸੀਗੇ ਜੀ, ਉਦੋਂ ਪਤਾ ਨਹੀਂ ਪਿੰਡ 'ਚ ਰਹਿੰਦੇ ਸੀ ਜੀ, ਉਹ ਹੁਣ ਮਹਿਸੂਸ ਹੁੰਦਾ, ਕੁੱਤੇ ਵਿਸ਼ਾ ਕਰੀ ਜਾਂਦੇ ਸੀ ਜੀ।
ਹੂੰ ਹਾਂ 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 ਹਾਂ
ਤੇ ਉਹ ਜਿਵੇਂ ਤੇ ਮੈਂ ਉਹਨਾਂ ਦੇ ਵਿੱਚ ਨਾ ਕੁਹਾੜੀ ਮਾਰਤੀ, ਕੁਹਾੜੀ ਮਾਰਨ ਦੇ ਨਾਲ ਉਹਨਾਂ ਦੇ ਲਹੂ ਨਿਕਲ ਆਇਆ।
ਹੂੰ
ਉਦੋਂ ਮੈਨੂੰ ਮਹਿਸੂਸ ਨਹੀਂ ਹੋਇਆ, ਹੁਣ ਮੈਨੂੰ ਉਹ ਪਾਪ ਮੇਰੇ ਅੱਗੇ ਆ ਰਿਹਾ ਸਾਰਾ ਜੀ। ਐਡਾ ਵੱਡਾ ਪਾਪ ਕੀਤਾ ਮੈਂ, ਇਹ ਬਖਸ਼ੂਗਾ ਨਹੀਂ ਪਰਮਾਤਮਾ, ਮੈਨੂੰ ਨਹੀਂ ਬਖਸ਼ੇਗਾ।
ਹੁਣ ਤੱਕ ਮਲਾਲ ਹੈ ਇਸ ਗੱਲ ਦਾ।
ਹਾਂ, ਮੈਨੂੰ ਜਵਾਨੀ ਬਚਪਨ ਦੇ 12 ਸਾਲ ਦਾ ਹੂੰ, ਪਿੰਡ ਗੋਲੇ ਵਾਲੇ ਜੀ, ਇਹ ਪਿੰਡ ਗੋਲੇ ਵਾਲੇ ਦੀ ਗੱਲ ਹੈ।
ਜਵਾਨੀ ਵੇਲੇ ਦੀ ਗੱਲ ਆ, ਬਚਪਨ ਦੀ ਆ? ਹੂੰ
ਤੇ ਅੱਜ ਤੱਕ ਮੈਂ ਪੁੱਤ ਪਛਤਾ ਰਿਹਾ ਵੀ ਮੇਰੇ ਤੋਂ ਇਹ ਕੀ ਕਰਾਤਾ ਬਾਬੇ ਨਾਨਕ ਨੇ। ਹਾਂਜੀ,
ਹੂੰ
ਹੁਣ ਉਹ ਭੇਟ ਸੀ ਰੰਗ ਬਰਸੇ, ਹੁਣ ਉਹਦੀ ਤਰਜ਼ ਤੇ ਇੱਕ ਹੋਰ ਲਿਖੀ ਹੈ ਜੀ, ਉਹ ਜੇ ਕਹੋ ਤੁਹਾਨੂੰ ਸੁਣਾ ਦਿੰਦਾ।
ਹੂੰ ਸੁਣਾਓ ਸੁਣਾਓ ਸੁਣਾਓ।
ਅੱਗੇ ਤੁਸੀਂ ਮੇਰੀ ਭੇਟ ਲਿਖੀ ਸੁਣਿਓ ਜੀ, ਰੰਗ ਬਰਸੇ, ਇਹ ਸ਼ੌਕ ਚੰਚਲ ਦੀ ਗਾਈ ਸੀ, ਇਸੇ ਤਰਜ਼ ਤੇ ਨਵੀਂ ਲਿਖੀ ਹੈ ਜੀ।
ਹੂੰ
ਸ਼ੁਕਰ ਕਰਾਂ, ਸ਼ੁਕਰ ਕਰਾਂ ਦਿਨ ਰਾਤ, ਬਾਲਾ ਜੀ ਤੇਰਾ ਸ਼ੁਕਰ ਕਰਾਂ, ਸ਼ੁਕਰ ਕਰਾਂ, ਸ਼ੁਕਰ ਕਰਾਂ ਦਿਨ ਰਾਤ, ਬਾਲਾ ਜੀ ਤੇਰਾ ਸ਼ੁਕਰ ਕਰਾਂ, ਸ਼ੁਕਰ ਕਰਾਂ ਦਿਨ ਰਾਤ, ਬਾਲਾ ਜੀ ਤੇਰਾ ਸ਼ੁਕਰ ਕਰਾਂ। ਸੋਹਣੀ ਸੋਹਣੀ ਆਜੀਬਾ ਦਿੱਤੀ ਨਾਮ ਤੇਰਾ ਲੈਣ ਨੂੰ, ਓ ਸੁੰਦਰ ਸਰੀਰ ਦਿੱਤਾ ਸੰਗਤਾਂ ਚ ਬਹਿਣ ਨੂੰ, ਪੂਰੀ ਕਰ ਦਿੱਤੀ ਉਹ ਬੂਟੇ ਦੀ ਆਸ, ਪੂਰੀ ਕਰ ਦਿੱਤੀ ਆ ਬੂਟੇ ਦੀ ਆਸ, ਬਾਬਾ ਜੀ ਤੇਰਾ ਸ਼ੁਕਰ ਕਰਾਂ, ਸ਼ੁਕਰ ਕਰਾਂ, ਸ਼ੁਕਰ ਕਰਾਂ ਦਿਨ ਰਾਤ, ਬਾਲਾ ਜੀ ਤੇਰਾ, ਬਾਲਾ ਜੀ ਤੇਰਾ, ਬਾਲਾ ਜੀ ਤੇਰਾ ਸ਼ੁਕਰ ਕਰਾਂ।
ਵਾਹ ਜੀ ਵਾਹ, ਵਾਹ ਵਾਹ, ਬਹੁਤ ਖੂਬਸੂਰਤ। ਇਹ ਆਪਣੇ ਆਪ ਤਾੜੀਆਂ ਵੱਜ ਗਈਆਂ।
ਆ ਵੀ ਸ਼ੁਕਰ ਹੈ ਮਹਾਰਾਜ।
ਇਹ ਕਿਉਂਕਿ ਇਹ ਜਿਹੜੀ ਭੇਟ ਤੁਸੀਂ ਦੱਸੀ ਹੈ, ਇਹ ਮੈਨੂੰ ਨਹੀਂ ਲੱਗਦਾ ਕਿ ਸਾਡੇ ਜਿਹੜੇ ਸੁਣਨ ਵਾਲੇ ਇਹਨਾਂ ਨੂੰ ਪਤਾ ਹੈ ਕਿ ਇਹ ਕਿਹਦੀ ਲਿਖੀ ਹੋਈ ਹੈ। ਇਹ ਮੈਨੂੰ ਵੀ ਇੱਥੇ ਆ ਕੇ ਤੁਹਾਡੇ ਕੋਲ ਆ ਕੇ ਪਤਾ ਲੱਗਿਆ ਕਿ ਤੁਹਾਡੀ ਲਿਖੀ ਹੋਈ।
ਨਹੀਂ ਪਤਾ ਜੀ। ਹਾਂ, ਪਿੱਛੇ ਜੇ ਇੰਟਰਵਿਊ ਆਈ ਉਹਨੂੰ ਪਤਾ ਲੱਗਾ ਕਈਆਂ ਨੂੰ ਜੀ।
ਹਾਂ।
ਹਾਂਜੀ, ਇਹ ਮੈਂ ਆਪਦੇ ਉਸਤਾਦ ਨੂੰ ਦਿੱਤੀ ਸੀ ਜੀ।
ਹੂੰ।
ਮੇਰਾ ਉਸਤਾਦ ਸਾਜਨ ਰਾਏ ਕੋਟੀ ਹੈ ਜੀ।
ਅੱਛਾ।
ਉਹ ਮੇਰੇ ਉਸਤਾਦ ਹੈ ਜੀ, ਜਿਨ੍ਹਾਂ ਦੇ ਗੀਤ ਲਿਖੇ ਹੈ ਘੁੰਡ ਵਿੱਚ ਨਹੀਂ ਲੁਕਦੇ, ਸੱਜਣਾ ਨੈਣ ਕੁਆਰੇ, ਹੋਰ ਵੀ ਉਹਨਾਂ ਨੇ ਬਹੁਤ ਗੀਤ ਲਿਖੇ ਹੈ ਜੀ।
ਓਕੇ। ਹਾਂ ਹਾਂ। ਹੂੰ
ਤੇ ਬਹੁਤ ਸਾਜਨ ਰਾਏ ਕੋਟੀ ਵਰਗਾ ਕਲਾਕਾਰ ਨਹੀਂ ਆਏਗਾ ਦੁਨੀਆ 'ਚ।
ਹੂੰ।
ਐਸੇ ਐਸੇ ਡਰਾਮੇ ਕਰਦੇ ਸੀ, ਐਸੀਆਂ ਐਸੀਆਂ ਸਕਿੱਟਾਂ ਕਰਦੇ, ਐਸੇ ਐਸੇ ਗਾਣੇ ਗਾਉਂਦੇ ਸੀ। ਬਸ।
ਚਲੋ ਆਪਾਂ ਆਖਰ ਤੇ ਮੈਂ ਇਹ ਸਮਝਣਾ ਚਾਹੁੰਦਾ ਐਜ਼ ਅ ਇਨਸਾਨ ਕਿ ਜ਼ਿੰਦਗੀ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਠੀਕ ਹੈ ਜੀ।
ਜ਼ਿੰਦਗੀ ਕੀ ਹੈ? ਭਟਕਣਾ ਬਹੁਤ ਹੈ ਲੋਕਾਂ ਦੇ ਵਿੱਚ, ਪੈਸਾ ਕਮਾ ਲਓ, ਕੋਠੀਆਂ ਕਾਰਾਂ ਬਣਾਓ, ਸੁੱਖ ਸੁਵਿਧਾਵਾਂ ਲਓ, ਤੁਹਾਡੇ ਮੁਤਾਬਕ ਜ਼ਿੰਦਗੀ ਕੀ ਹੈ?
ਮੈਂ ਤਾਂ ਜੀ ਸਾਰੇ ਪੰਜਾਬ ਨੂੰ ਕਹਿੰਦਾ ਜੀ, ਹੇ ਪ੍ਰਮਾਤਮਾ ਸਾਰੇ ਪੰਜਾਬ ਨੂੰ ਪੈਸਾ ਕਿਸੇ ਨੂੰ ਨਾ ਦੇਈਂ, ਹੇ ਪ੍ਰਮਾਤਮਾ ਕੋਠੀ ਕਿਸੇ ਨੂੰ ਨਾ ਦੇਈਂ, ਹੇ ਪ੍ਰਮਾਤਮਾ ਕਾਰ ਕਿਸੇ ਨੂੰ ਨਾ ਦੇਈਂ, ਸਾਰੇ ਪੰਜਾਬ ਨੂੰ ਤੰਦਰੁਸਤੀ ਦੇਈਂ।
ਹੂੰ
ਜੇ ਤੁਸੀਂ ਤੰਦਰੁਸਤ ਹੈ ਨਾ ਜੀ, ਤੁਹਾਡੀ ਸਾਰੀ ਗੇਮ ਹੈ।
ਹੂੰ
ਜੇ ਤੁਸੀਂ ਤੰਦਰੁਸਤ ਨਹੀਂ ਤਾਂ ਤੁਸੀਂ ਕੋਈ ਤੁਹਾਡੀ ਗੇਮ ਨਹੀਂ।
ਹੂੰ।
ਸਰ ਤੰਦਰੁਸਤ ਬੰਦਾ ਉਹ ਰਹੂਗਾ ਜਿਹੜਾ ਅੰਦਰੋਂ ਸਾਫ਼ ਹੋਊਗਾ।
ਹਾਂ।
ਬਾਕੀ ਦੂਸਰਾ ਬੰਦਾ ਕਦੀ ਵੀ ਨਹੀਂ ਸੁੱਖ ਪਾਊਗਾ, ਸੁੱਖ ਉਹ ਪਾਊਗਾ ਜਿਹੜਾ ਅੰਦਰੋਂ ਸਾਫ਼ ਹੋਊਗਾ।
ਇਹ ਇੰਟਰਨੈਟ ਵਾਲਾ ਮੋਬਾਈਲ ਨਹੀਂ ਲਿਆ, ਵੱਡਾ ਮੋਬਾਈਲ?
ਨਹੀਂ, ਮੈਂ ਕੀ ਕਰਨਾ ਪੁੱਤ, ਮੈਂ ਕੀ ਕਰਨਾ ਪੁੱਤ, ਮੋਬਾਈਲ ਕੀ ਕਰਨੇ, ਪੈਸੇ ਕੀ ਕਰਨੇ, ਕੁਛ ਨਹੀਂ, ਮੈਨੂੰ ਤਾਂ ਕੁਛ ਨਹੀਂ ਚਾਹੀਦਾ।
ਹੂੰ ਹੂੰ।
ਮੈਂ ਤਾਂ ਹੁਣ ਮਾੜਾ ਮੋਟਾ ਪਰਮਾਤਮਾ ਆ ਕਹਿਣਾ ਮੈਨੂੰ ਵੀ ਸਾਨੂੰ ਤੇਰਾ ਹੀ ਆਸਰਾ, ਤੂੰ ਹੀ ਆਪਦਾ ਆ ਸਾਨੂੰ ਸਿਰ ਆਪ ਸਿਰ 'ਤੇ ਆਪਦੇ ਹੱਥ ਦੇ ਹੱਥ ਰੱਖੀ। ਅੱਗੇ ਅਸੀਂ ਤਾਂ ਬਹੁਤ ਉਲਝੇ ਹੋਏ ਹਾਂ, ਹੁਣ ਨਾ ਪਰਮਾਤਮਾ ਸਾਨੂੰ ਕਿਸੇ ਪਾਸੇ ਜਾਈ, ਉਹ ਲਾਲ ਜਾਈ ਬਾਬਾ ਨਾਨਕਾ, ਕਿਸੇ ਪਾਸੇ ਰਲ ਜਾਈ, ਅੱਗੇ ਬਹੁਤ ਅਸੀਂ ਉਲਝੇ ਹੋਏ ਹਾਂ ਜੀ।
ਇੱਥੇ ਇੱਕ ਮੈਂ ਆਹ ਦੇਖਿਆ ਸਾਹਮਣੇ ਦਰਵਾਜ਼ਾ, ਇਹ ਤੁਸੀਂ ਲਿਖਵਾਇਆ ਭਲਾ?
ਇਹਨਾਂ ਨੇ ਲਿਖਾਇਆ ਜੀ, ਇਹਨਾਂ ਨੇ ਲਿਖਾਇਆ, ਇਹਨਾਂ ਨੇ ਲਿਖਾਇਆ ਜੀ ਸਾਰੇ ਸ਼ਹਿਰ 'ਚ।
ਬੂਟਿਆਂ ਨੂੰ ਨਾ ਛੇੜੋ, ਬੂਟੇ ਗੱਪੀ ਨੂੰ ਛੇੜੋ। ਤੁਸੀਂ ਗੁੱਸੇ ਨਹੀਂ ਹੋਏ ਫਿਰ ਇਹਨਾਂ ਨਾਲ?
ਨਹੀਂ, ਉਹ ਡੀਸੀ ਸਾਹਿਬ ਨੇ ਇਹ ਵੇਖ ਕੇ ਫਿਰ ਡੀਸੀ ਸਾਹਿਬ ਨੇ ਬੁਲਾ ਲਿਆ ਮੈਨੂੰ ਜੀ, ਤੇ ਉਹ ਕਹਿੰਦੇ ਸਾਰੇ ਸ਼ਹਿਰ 'ਚ ਲਿਖਾਓ।
ਹਾਂ। <laughs> ਅੱਛਾ, ਫਿਰ ਸ਼ਾਇਦ ਸਾਰੇ ਸ਼ਹਿਰ 'ਚ ਲਗਵਾਇਆ।
ਹਾਂਜੀ, ਸ਼ਹਿਰ 'ਚ ਲਿਖਿਆ ਸਾਰੇ।
ਅੱਛਾ, ਇਹਨਾਂ ਦੀ ਬਾਂਹ ਤੇ ਇੱਕ ਦਿਖਾਓ ਕਿ ਆਹ ਦੇਖੋ, ਇਹ ਬਾਂਹ ਤੇ ਲਿਖਿਆ ਹੋਇਆ ਰਾਸ਼ਟਰਪਤੀ ਤੋਂ ਸਨਮਾਨਿਤ, ਪ੍ਰਧਾਨ ਮੰਤਰੀ ਤੋਂ ਸਨਮਾਨ, ਤੇ ਬਕਾਇਦਾ ਜਿਹੜਾ ਹੈ ਇਹਨਾਂ ਨੇ ਆਪਣੀ ਬਾਂਹ ਤੇ ਲਿਖਵਾ ਕੇ ਰੱਖਿਆ।
ਹਾਂਜੀ, ਸਮਾਨ ਸਮਾਨ। ਹਾਂਜੀ,
ਇਹ ਬਹੁਤ ਵੱਡੀ ਇੱਕ ਯਾਦ ਹੈ। ਇਹ ਕਿਉਂ ਸਨਮਾਨਿਤ ਕੀਤਾ ਗਿਆ ਸੀ ਤੁਹਾਨੂੰ?
ਇਹ ਅਸੀਂ ਜੀ ਇੱਥੇ 26 ਜਨਵਰੀ ਨੂੰ ਗਏ ਸੀ ਅੱਤਵਾਦ ਵੇਲੇ ਜੀ, ਤੇ ਅਸੀਂ ਅੱਤਵਾਦ ਵੇਲੇ ਬਾਬਾ ਫਰੀਦ ਜੀ ਦੀ ਝਾਕੀ ਕੱਢੀ ਸੀ ਪੰਜਾਬ ਚੋਂ, ਤੇ ਕਿਉਂ ਉਦੋਂ ਕੋਈ ਜਾਂਦਾ ਨਹੀਂ ਸੀ, ਤੇ ਫਿਰ ਸਾਨੂੰ ਮਹਿਕਮੇ ਵੱਲੋਂ ਭੇਜੇ ਗਏ ਸੀ ਸਾਡੇ ਜਿਹੜੇ ਕਲਾਕਾਰ ਸੀਗੇ, ਕੁੜੀਆਂ ਮੁੰਡੇ।
ਹੂੰ ਹੂੰ ਹੂੰ
ਫਿਰ ਅਸੀਂ ਉੱਥੇ ਸਾਨੂੰ ਜਦੋਂ ਅਸੀਂ ਗਏ ਆ, ਉੱਥੇ ਮੰਡੀ ਹੈ, ਮੰਡੀ ਦੇ ਅੰਦਰ ਸਾਨੂੰ ਵਾੜਤਾ।
ਹੂੰ ਹੂੰ
ਉਸ ਤੋਂ ਪਹਿਲਾਂ ਨਹੀਂ ਸਾਨੂੰ ਨਿਕਲਣ ਦਿੱਤਾ 26 ਤਰੀਕ ਤੋਂ। ਉੱਥੇ ਰੋਟੀ, ਸ਼ਰਾਬ, ਮੀਟ ਜੋ ਮਰਜ਼ੀ ਖਾਓ ਜੀ, ਤੇ 28 ਤਰੀਕ ਨੂੰ ਤੁਹਾਨੂੰ ਉਹ ਵਿਦਾ ਕਰ ਦੇਣਗੇ ਜੀ, ਤੁਹਾਡੇ ਕੋਲ ਦਸਤਖਤ ਕਰਾ ਲੈਣਗੇ, ਤੇ ਜੇ ਤੁਸੀਂ ਗੱਡੀ ਤੇ ਗੱਡੀ ਚੜ੍ਹਾ ਦੇਣਗੇ, ਜੇ ਬੱਸ ਤੇ ਬੱਸ ਤੇ ਚੜ੍ਹਾ ਦੇਣਗੇ, ਤੇ ਤੁਹਾਨੂੰ ਇਕੱਲੇ ਨੂੰ 8 ਗਨਮੈਨ ਮਿਲਣਗੇ।
ਹੂੰ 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 ਹੂੰ
ਜੇ ਤੁਸੀਂ ਵਿਲੇਜ ਘੁੰਮਣਾ ਨਾ, ਉੱਥੋਂ ਵੱਡੇ ਅਫਸਰ ਦੀ ਆਗਿਆ ਲੈ ਕੇ ਫਿਰ 8 ਬੰਦੇ ਤੁਹਾਡੇ ਨਾਲ ਪੁਲਿਸ ਵਾਲੇ ਜਿਹੜੇ ਕਰਮਚਾਰੀ ਆ ਵਿਚਾਰੇ ਉਹ ਜਾਣਗੇ ਜੀ।
ਹੂੰ ਹੂੰ। ਅੰਤ ਤੇ ਕੀ ਸੁਨੇਹਾ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਤਾਂ ਇਹੋ ਹੀ ਕਹੂੰਗਾ ਜੀ ਵੀ ਪਰਮਾਤਮਾ ਦਾ ਨਾਂ ਲਓ, ਬਾਕੀ ਕੁਛ ਨਹੀਂ।
ਹੂੰ
ਜਿੱਥੇ ਮਰਜ਼ੀ ਭੱਜ ਲੈ ਬੰਦਾ, ਨਾ ਪੈਸੇ ਨੇ ਕੰਮ ਆਉਣਾ। ਆ ਤੁਸੀਂ ਆਹ ਦੇਖੋ ਪੁੱਤ ਜੀ, ਆਹ ਅੰਦਰ ਤੋਤਾ ਬੈਠਾ ਨਹੀਂ, ਅੰਦਰ ਤੋਤਾ, ਇਹਨੂੰ ਆਪਾਂ ਬਦਾਮ ਵੀ ਖਵਾਉਂਦੇ ਆ, ਖਵਾਉਂਦੇ ਨਾ ਜੀ, ਇਹਨੂੰ ਸ਼ਰਾਬ ਵੀ ਪਿਲਾਉਂਦੇ ਆ, ਮੀਟ ਵੀ, ਆਂਡੇ ਵੀ, ਪਰ ਇਹ ਤੁਹਾਡਾ ਯਾਰ ਨਹੀਂ ਬਣਦਾ।
ਹੂੰ ਹੂੰ ਹਾਂ ਹੂੰ ਹੂੰ
ਇਹਨੇ ਦੱਸਣਾ ਨਹੀਂ ਵੀ ਕਿਹੜੋਂ ਉੱਡ ਜਾਣਾ, ਪਤਾ ਉਦੋਂ ਹੀ ਲੱਗਣਾ, ਤੜਕੇ ਹੀ ਦੱਸਣਗੇ ਬੂਟਾ ਗੱਪੀ 12:35 ਤੇ ਮਰ ਗਿਆ, ਵੀ ਸਿੱਧਾ ਕਹਿ ਦੋ 12 ਵਜੇ ਬੁੜਕ ਗਿਆ, ਵੀ 35 ਜ਼ਰੂਰ ਨਾਲ ਹੋਵੇ।
ਹੂੰ।
ਹਾਂਜੀ,
ਠੀਕ ਹੈ, ਬਹੁਤ ਧੰਨਵਾਦ ਜੀ, ਸ਼ੁਕਰੀਆ।
ਕੋਈ ਮਿਹਰਬਾਨੀ।
ਅਸੀਂ ਦੁਆ ਕਰਦੇ ਹਾਂ ਪਰਮਾਤਮਾ ਅੱਗੇ ਕਿ ਤੁਸੀਂ ਹਮੇਸ਼ਾ ਸਿਹਤਯਾਬ ਰਹੋ। ਹਾਲਾਂਕਿ ਉਮਰ ਦਰਾਜ ਨੇ, 76-70 ਸਾਲ ਉਮਰ ਹੈ ਇਹਨਾਂ ਦੀ। ਔਰ ਸੇਵਾ ਤੁਸੀਂ ਇੱਕ ਗੱਲ ਮਹਿਸੂਸ ਕਰਕੇ ਦੇਖੋ ਕਿ ਇਹ ਸੇਵਾ ਕਿਸੇ ਕਿਸੇ ਦੇ ਹਿੱਸੇ ਆਉਂਦੀ ਆ। ਜਿਵੇਂ ਇਹਨਾਂ ਨੇ ਕਿਹਾ ਕਿ ਪੰਜ ਚੀਜ਼ਾਂ ਮਾਰ ਲਈਆਂ ਮੈਂ ਆਪਣੇ ਵਿੱਚੋਂ, ਹੰਕਾਰ, ਲੋਭ, ਪੈਸਾ, ਲਾਲਚ, ਸਾਰਾ ਕੁਝ। ਉਹ ਕਹਿੰਦੇ ਆਪਣੇ ਆਪ ਤੱਕ ਨੂੰ ਮਾਰ ਲਿਆ, ਫਿਰ ਆ ਕੇ ਉਸ ਜਗ੍ਹਾ ਤੇ ਆ ਕੇ ਸੇਵਾ ਕਰਦਾ ਜਿੱਥੇ ਇੱਕ ਦਿਨ ਸਭ ਨੇ ਜਾਣਾ, ਜੋ ਅਟੱਲ ਸੱਚਾਈ ਹੈ ਕਿ ਜਿੱਥੇ ਮਰਜ਼ੀ ਭਟਕ ਲਓ, ਜਿੱਥੇ ਮਰਜ਼ੀ ਭੱਜ ਲਓ, ਆਉਣਾ ਤੁਸੀਂ ਇੱਥੇ ਹੀ ਹੈ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਤੁਹਾਡਾ, ਔਰ ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਹਮੇਸ਼ਾ ਸਿਹਤਯਾਬ ਰਹੋ। ਔਰ ਤੁਸੀਂ ਇਹਨਾਂ ਦੀ ਗੱਲਬਾਤ ਤੋਂ ਔਰ ਇਹਨਾਂ ਦੇ ਸੁਭਾਅ ਤੇ ਖਾਸ ਤੌਰ ਤੇ ਇਹਨਾਂ ਦੀ ਸੋਚ ਨਾਲ ਕਿੰਨਾ ਸਹਿਮਤ ਹੋ, ਤੁਸੀਂ ਕੀ ਸੋਚਦੇ ਹੋ, ਇਹ ਕਮੈਂਟ ਬਾਕਸ ਦੇ ਜ਼ਰੀਏ ਜ਼ਰੂਰ ਆਪਣੀ ਸਲਾਹ, ਆਪਣਾ ਮਸ਼ਵਰਾ ਜ਼ਰੂਰ ਭੇਜਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।